ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਦੀ ਕਹਾਣੀ ਗਲਤੀਆਂ ਤੋਂ ਸਿੱਖ ਕੇ ਸਫਲਤਾ ਵੱਲ, ਜੀਵਨਜੋਤ ਕੌਰ ਦੀ ਜ਼ੁਬਾਨੀ। ਮੇਰਾ ਨਾਮ ਜੀਵਨਜੋਤ ਕੌਰ ਹੈ। ਅੱਜ ਮੈਂ ਆਪਣੀ ਜ਼ਿੰਦਗੀ ਦਾ ਇੱਕ ਅਨੁਭਵ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਇਹ ਅਨੁਭਵ ਮੇਰੇ you tube channel ਨਾਲ ਜੁੜਿਆ ਹੋਇਆ ਹੈ। ਮੈਂ ਜੋ ਗਲਤੀਆਂ ਆਪਣੇ ਚੈਨਲ ਤੇ ਕੰਮ ਕਰਦੇ ਹੋਏ ਕੀਤੀਆਂ, ਉਹ ਮੈਂ ਚਾਹੁੰਦੀ ਹਾਂ ਕਿ ਤੁਸੀਂ ਨਾ ਕਰੋ, ਕਿਉਂਕਿ ਗਲਤੀਆਂ ਕਰਨਾ ਮਾਨਵ ਸੁਭਾਅ ਹੈ, ਪਰ ਉਸ ਤੋਂ ਸਿੱਖਣਾ ਸਾਡੀ ਸਭ ਤੋਂ ਵੱਡੀ ਸਫਲਤਾ। ਸ਼ੁਰੂਆਤ ਦਾ ਉਤਸ਼ਾਹ। ਜਦੋਂ ਮੈਂ ਚੈਨਲ ਸ਼ੁਰੂ ਕੀਤਾ ਤਾਂ ਮੇਰੇ ਅੰਦਰ ਬਹੁਤ ਜੋਸ਼ ਸੀ। ਹਰ ਰੋਜ਼ ਵੀਡੀਓ ਪਾਉਂਦੀ, ਸ਼ਾਰਟ ਬਣਾਉਂਦੀ ਤੇ ਪੋਸਟ ਕਰਦੀ। ਦਰਸ਼ਕਾਂ ਦੀ ਪਿਆਰ ਭਰੀ ਸਪੋਰਟ ਨੇ ਮੇਰਾ ਮਨ ਹੋਰ ਖੁਸ਼ ਕਰ ਦਿੱਤਾ। ਮੇਰਾ ਚੈਨਲ ਵਧੀਆ ਚੱਲਣ ਲੱਗਾ, ਪਰ ਜਦੋਂ ਮੈਂ ਕੁਝ ਲਾਪਰਵਾਹ ਹੋ ਗਈ, ਮੇਰੀ ਗਰੋਥ ਰੁਕਣ ਲੱਗੀ। ਹਰ ਰੋਜ਼ ਵੀਡੀਓ, ਸ਼ਾਰਟ ਤੇ ਲਾਈਵ ਨਾ ਲਗਾਉਣਾ। ਸਭ ਤੋਂ ਵੱਡੀ ਗਲਤੀ ਇਹ ਸੀ ਕਿ ਮੈਂ ਚੈਨਲ ਦੀ ਹਰ ਰੋਜ਼ ਕੰਮ ਕਰਨਾ ਛੱਡ ਦਿੱਤਾ। ਕਦੇ-ਕਦੇ ਇੱਕ ਦਿਨ ਵੀਡੀਓ ਪਾ ਦਿੱਤੀ, ਫਿਰ ਦਸ ਦਿਨ ਤੱਕ ਚੈਨਲ ਖਾਲੀ ਛੱਡ ਦਿੱਤਾ। ਜਿਹੜੇ ਦਰਸ਼ਕ ਹਰ ਰੋਜ਼ ਮੇਰੀ ਵੀਡੀਓ ਦੀ ਉਡੀਕ ਕਰਦੇ ਸਨ, ਉਹਨਾਂ ਦੀ ਦਿਲਚਸਪੀ ਘਟਣ ਲੱਗੀ। ਕੇਵਲ ਵਾਚ ਟਾਈਮ ਤੇ ਧਿਆਨ। ਮੈਂ ਸੋਚਿਆ ਜਿੰਨੇ ਵਧੇਰੇ ਵਾਚ ਟਾਈਮ, ਉਨਾ ਵਧੀਆ ਚੈਨਲ Grow ਹੋਵੇਗਾ, ਪਰ ਦਰਸ਼ਕਾਂ ਦੀ ਡਿਮਾਂਡ ਵੱਲ ਮੈਂ ਘੱਟ ਹੀ ਧਿਆਨ ਦਿੱਤਾ। ਉਹ ਕੀ ਸੁਣਨਾ ਤੇ ਦੇਖਣਾ ਚਾਹੁੰਦੇ ਸਨ, ਉਹਨਾਂ ਦੇ ਮੁਤਾਬਕ ਕੰਟੈਂਟ ਨਾ ਦੇ ਸਕੀ। ਥੰਬਨੇਲ ਤੇ ਐਡੀਟਿੰਗ ਤੇ ਘੱਟ ਧਿਆਨ। ਥੰਬਨੇਲ ਕਿਸੇ ਵੀ ਵੀਡੀਓ ਦੀ ਪਹਿਲੀ ਛਾਪ ਹੁੰਦਾ ਹੈ। ਜਦੋਂ ਮੇਰੇ ਥੰਬਨੇਲ ਕਮਜ਼ੋਰ ਹੋਣ ਲੱਗੇ ਤਾਂ ਲੋਕ ਵੀਡੀਓ ਤੇ ਕਲਿੱਕ ਘੱਟ ਕਰਨ ਲੱਗੇ। ਐਡੀਟਿੰਗ 'ਚ ਵੀ ਧਿਆਨ ਨਾ ਦੇਣ ਨਾਲ ਵਿਊ ਘੱਟ ਗਏ। ਸਬਸਕ੍ਰਾਈਬਰ ਦੀ ਗੱਲ ਕੀਤੀ ਪਰ ਕਾਰਨ ਨਾ ਦਿੱਤਾ। ਮੈਂ ਵੀਡੀਓ ਵਿੱਚ ਸਬਸਕ੍ਰਾਈਬ ਕਰਨ ਲਈ ਕਹਿੰਦੀ ਤਾਂ ਸੀ, ਪਰ ਉਹ ਰੀਜ਼ਨ ਨਹੀਂ ਦਿੱਤਾ ਜੋ ਦਰਸ਼ਕਾਂ ਦੇ ਦਿਲ ਨੂੰ ਛੂਹੇ। ਲੋਕ ਸਬਸਕ੍ਰਾਈਬ ਤਦ ਹੀ ਕਰਦੇ ਹਨ ਜਦੋਂ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਇਹ ਚੈਨਲ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਵੱਖਰਾ ਜੋੜ ਰਿਹਾ ਹੈ। ਕੇਵਲ ਲਾਈਵ ਤੇ ਭਰੋਸਾ। ਮੈਂ ਸੋਚਿਆ ਲਾਈਵ ਲਗਾ ਕੇ ਹੀ ਚੈਨਲ Grow ਕਰ ਲਵਾਂਗੀ, ਪਰ ਲਾਈਵ ਦੇ ਨਾਲ-ਨਾਲ ਵੀਡੀਓ, ਸ਼ਾਰਟਸ ਤੇ ਪੋਸਟ ਵੀ ਬਹੁਤ ਜ਼ਰੂਰੀ ਹਨ। ਲਾਈਵ ਦੇ ਨਾਲ ਕੰਸੈਸ਼ਨ ਬਣਦਾ ਹੈ, ਪਰ ਹਰ ਰੋਜ਼ ਕੰਟੈਂਟ ਪਾਉਣ ਨਾਲ ਗਰੋਥ ਦਿੰਦਾ ਹੈ। ਮੈਨੂੰ ਮਿਲੀਆਂ ਸਿੱਖਿਆਵਾਂ। ਇਹ ਗਲਤੀਆਂ ਕਰਕੇ ਮੈਨੂੰ ਕੁਝ ਵੱਡੀਆਂ ਸਿੱਖਿਆਵਾਂ ਮਿਲੀਆਂ। ਨਿਯਮਤਤਾ ਸਭ ਤੋਂ ਜ਼ਰੂਰੀ ਹੈ। ਹਫ਼ਤੇ ਵਿੱਚ ਘੱਟੋ-ਘੱਟ ਤਿੰਨ ਵੀਡੀਓ, ਸ਼ਾਰਟਸ ਤੇ ਪੋਸਟਸ ਲਾਜ਼ਮੀ ਪਾਓ। ਦਰਸ਼ਕਾਂ ਦੀ ਡਿਮਾਂਡ ਸੁਣੋ, ਉਹਨਾਂ ਨੂੰ ਕੀ ਚਾਹੀਦਾ ਹੈ, ਉਸੇ ਮੁਤਾਬਕ ਕੰਟੈਂਟ ਬਣਾਓ। ਥੰਬਨੇਲ ਤੇ ਐਡੀਟਿੰਗ ਕਦੇ ਨਾ ਛੱਡੋ, ਇਹ ਵੀਡੀਓ ਨੂੰ ਪਹਿਲਾ ਇੰਪ੍ਰੈਸ਼ਨ ਦਿੰਦੇ ਹਨ। ਸਬਸਕ੍ਰਾਈਬ ਲਈ ਕਾਰਨ ਦਿਓ, ਦਰਸ਼ਕਾਂ ਨੂੰ ਫੀਲ ਕਰਵਾਓ ਕਿ ਉਹ ਸਬਸਕ੍ਰਾਈਬ ਕਰਕੇ ਇੱਕ ਪਰਿਵਾਰ ਦਾ ਹਿੱਸਾ ਬਣ ਰਹੇ ਹਨ। ਲਾਈਵ ਦੇ ਨਾਲ-ਨਾਲ ਵੀਡੀਓ ਤੇ ਸ਼ਾਰਟ ਵੀ ਪਾਓ। Channel Grow ਕਰਨ ਲਈ ਸਭ ਕੁਝ ਇਕੱਠਾ ਲੋੜੀਂਦਾ ਹੈ। ਮੇਰਾ ਸੁਨੇਹਾ ਭੈਣਾਂ ਲਈ। ਅੱਜ ਸਵੇਰੇ ਜਦੋਂ ਮੈਂ ਲਾਈਵ ਲਗਾਈ, ਕੁਝ ਭੈਣਾਂ ਨੇ ਮੈਨੂੰ ਪੁੱਛਿਆ ਕਿ ਕਿਹੜੀ ਗੱਲ ਸਹੀ ਹੈ ਅਤੇ ਕਿਹੜੀ ਗੱਲ ਗਲਤ। ਉਸ ਵੇਲੇ ਮੈਂ ਸੋਚਿਆ ਆਪਣਾ ਅਨੁਭਵ ਤੁਹਾਡੇ ਨਾਲ ਸਾਂਝਾ ਕਰਾਂ। ਭੈਣੋ, ਤੁਸੀਂ ਮੇਰੀਆਂ ਗਲਤੀਆਂ ਨੂੰ ਨਾ ਦੁਹਰਾਓ, ਨਿਯਮਤ ਰਹੋ, ਐਡੀਟਿੰਗ ਤੇ ਥੰਬਨੇਲ ਤੇ ਧਿਆਨ ਦਿਓ, ਦਰਸ਼ਕਾਂ ਦੀ ਡਿਮਾਂਡ ਮੁਤਾਬਕ ਵੀਡੀਓ ਬਣਾਓ ਤੇ ਆਪਣੇ ਚੈਨਲ ਨੂੰ ਪਿਆਰ ਨਾਲ Grow ਕਰੋ। ਅੰਤ ਦੇ ਸ਼ਬਦ। ਮੈਂ ਜੀਵਨਜੋਤ ਕੌਰ ਆਪਣੇ ਦਿਲੋਂ ਤੁਹਾਨੂੰ ਇਹ ਕਹਾਣੀ ਸੁਣਾਈ। ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਰੱਖਣ। ਹੱਸਦੀਆਂ ਰਹੋ, ਵਸਦੀਆਂ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।